ਡਾਕਟਰ ਸਰਜੀਤ ਸਿੰਘ ਜੀ ਦੌਧਰ, ਉਹਨਾਂ ਦੇ ਨਾਲ ITI ਤੋਂ ਪ੍ਰਿੰਸੀਪਲ ਸਾਹਿਬਾਨ, ਪਿੰਡ ਦੇ ਸਰਪੰਚ, ਪੰਚਾਇਤ ਮੈਂਬਰ, ਸਿਹਤ ਵਿਭਾਗ ਤੋਂ ਆਏ ਹੋਏ ਮੈਡਮ, ਨਗਰ ਨਿਵਾਸੀ ਤੇ ਬਹੁਤ ਹੀ ਪਿਆਰੇ ਬੱਚਿਓ, ਅੱਜ ਜਿਸ ਮਕਸਦ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ, ਇਹਨੂੰ ਇਹ ਤਾਂ ਨਹੀਂ ਕਹਿ ਸਕਦੇ ਕਿ ਬੜੀ ਖੁਸ਼ੀ ਦੀ ਗੱਲ ਹੈ ਜਾਂ ਬਹੁਤ ਚੰਗੀ ਗੱਲ ਹੈ। ਜਿਹੜਾ ਸਮਾਗਮ ਅਸੀਂ ਕਰਨ ਲੱਗੇ ਹਾਂ ਨਸ਼ਿਆਂ ਵਾਲਾ, ਕਿਉਂਕਿ ਜਿਸ ਧਰਤੀ ਦੇ ਉੱਪਰ ਤੁਸੀਂ ਬੈਠੇ ਹੋ ਤੇ ਇਹ ਧਰਤੀ ਗੁਰੂਆਂ, ਪੀਰਾਂ, ਪੈਗੰਬਰਾਂ, ਯੋਧਿਆਂ, ਵਲੀਆਂ, ਬਹਾਦਰਾਂ ਦੀ ਧਰਤੀ ਹੈ। ਇਸ ਧਰਤੀ ਨੇ ਵੱਡੇ ਵੱਡੇ ਯੋਧਿਆਂ ਨੂੰ ਜਨਮ ਦਿੱਤਾ, ਪੀਰਾਂ ਪੈਗੰਬਰਾਂ ਨੂੰ ਜਨਮ ਦਿੱਤਾ, ਨਸ਼ਈਆਂ ਨੂੰ ਨਹੀਂ ਦਿੱਤਾ। ਸੋ ਬਹੁਤ ਹੀ ਮਤਲਬ ਦੁਖੀ ਹਿਰਦੇ ਨਾਲ ਸ਼ੁਰੂਆਤ ਕਰਨੀ ਪੈਂਦੀ ਹੈ ਕਿ ਜਦੋਂ ਅਸੀਂ ਇਹ ਦੱਸਦੇ ਹਾਂ ਕਿ ਸਾਡਾ ਵਿਸ਼ਾ ਹੈ ਜਿਹੜਾ ਉਹ ਨੌਜਵਾਨਾਂ ਨੂੰ ਬਚਾਉਣ ਦਾ ਹੈ, ਨਸ਼ਿਆਂ ਦਾ ਹੈ, ਕਿਉਂਕਿ ਇੱਥੇ ਤਾਂ ਠੰਡੇ ਮਿੱਠੇ ਜਲ ਦੇ ਦਰਿਆ ਵਗਦੇ ਹੁੰਦੇ ਸੀ, ਇੱਥੇ ਤਾਂ ਗੁਰਬਾਣੀ ਦੇ ਕੀਰਤਨ ਹੁੰਦੇ ਸੀ, ਇੱਥੇ ਤਾਂ ਭੰਗੜੇ ਪੈਂਦੇ ਹੁੰਦੇ ਸੀ, ਇੱਥੇ ਕਿੱਕਲੀਆਂ ਪੈਂਦੀਆਂ ਹੁੰਦੀਆਂ ਸੀ, ਇੱਥੇ ਤੀਆਂ ਲੱਗਦੀਆਂ ਹੁੰਦੀਆਂ ਸੀ, ਤੇ ਉਹ ਸਾਰਾ ਕੁਝ ਹੋ ਗਿਆ। ਤੇ ਸਾਡਾ ਪੰਜਾਬ ਹੈ ਜਿਹੜਾ, ਕਿਉਂਕਿ ਅਕਸਰ ਬਾਹਰਲੇ ਸਟੇਟਾਂ ਤੋਂ ਆ ਕੇ ਲੋਕ ਸਾਨੂੰ ਕਈ ਤਰ੍ਹਾਂ ਦੇ ਕਮੈਂਟ ਕਰਦੇ ਨੇ, ਕੋਈ ਨਸ਼ਈ ਕਹਿ ਜਾਂਦਾ, ਕੋਈ ਨਸ਼ੇੜੀ ਕਹਿ ਜਾਂਦਾ, ਤੇ ਉਦੋਂ ਦਿਲ ਤਾਂ ਦੁਖਦਾ, ਪਰ ਉਹਦੇ ਵਿੱਚ ਕਿਤੇ ਨਾ ਕਿਤੇ ਸੱਚਾਈ ਵੀ ਨਜ਼ਰ ਆਉਂਦੀ। ਪਿੱਛੇ ਜਿਹੇ ਰਾਹੁਲ ਗਾਂਧੀ ਆਇਆ ਸੀ, ਉਹ ਪੰਜਾਬ ਨੂੰ ਨਸ਼ੇੜੀ ਕਹਿ ਕੇ ਗਿਆ ਸੀ, ਬੜਾ ਬਵਾਲ ਹੋਇਆ, ਬਹੁਤ ਕੁਝ ਹੋਇਆ। ਪਰ ਗੱਲ ਤਾਂ ਇਹ ਸੀ ਵੀ ਉਹਨੂੰ ਜਸਟੀਫਾਈ ਕਿੱਦਾਂ ਕਰੀਏ, ਕਿਵੇਂ ਕਹਿ ਦਈਏ ਵੀ ਤੂੰ ਝੂਠ ਬੋਲਦਾ, ਇਹ ਕਿੱਦਾਂ ਕਹੀਏ। ਹੁਣ ਥੋੜੇ ਦਿਨ ਦੀ ਗੱਲ ਹੈ, ਵੈਸੇ ਤਾਂ ਉਹ ਲੇਡੀ ਵੈਸੇ ਹੀ ਖਬਰਾਂ 'ਚ ਰਹਿੰਦੀ ਹੈ, ਬੇਬਾਕ ਹੈ, ਪੰਜਾਬ ਦੇ ਵਿਰੋਧੀ ਉਹ ਬੋਲਦੀ ਹੈ, ਤੇ ਹੁਣ ਇੱਕ ਫੇਰ ਬੋਲਿਆ ਉਹਨੇ ਸ਼ਬਦ, ਉਹਦਾ ਨਾਮ ਹੈ ਕੰਗਣਾ ਰਣੌਤ, ਜਿਹਨੂੰ ਸਾਰੇ ਜਾਣਦੇ ਹੋਵੋਗੇ ਤੁਸੀਂ। ਤੇ ਉਹ ਕਹਿੰਦੀ ਕਿ ਪੰਜਾਬੀਆਂ ਨੂੰ ਹਿਮਾਚਲ 'ਚ ਨਾ ਵੜਨ ਦਿਓ।
ਕਿਉਂ? ਇਹ ਨਸ਼ੇੜੀ ਨੇ। ਪੰਜਾਬ ਦੇ ਵਿੱਚ ਜਿਹੜਾ, ਹਿਮਾਚਲ ਦੇ ਵਿੱਚ ਜਿਹੜਾ ਨਸ਼ਾ ਹੈ, ਉਹ ਪੰਜਾਬ ਤੋਂ ਹੋ ਕੇ ਹਿਮਾਚਲ 'ਚ ਆਉਣਾ ਸ਼ੁਰੂ ਹੋ ਗਿਆ। ਅਗਰ ਪੰਜਾਬ ਦੀ ਤਰ੍ਹਾਂ ਹਿਮਾਚਲ ਵੀ ਨਸ਼ਈ ਹੋ ਗਿਆ, ਤਾਂ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਨੇ, ਉਹ ਵਿਧਵਾ ਹੋ ਜਾਣਗੀਆਂ। ਇਸ ਕਰਕੇ ਇਹਨਾਂ ਨੂੰ ਰੋਕੋ।